ਕੀ ਗੁਰੂ ਗੋਬਿੰਦ ਸਿੰਘ ਜੀ ਨੇ ਦੇਵੀ ਦੀ ਪੂਜਾ ਕੀਤੀ ਸੀ? ਇਹ ਸਵਾਲ ਤੁਸੀਂ ਪਹਿਲਾਂ ਵੀ ਸੁਣਿਆ ਹੋਣਾ ਹੋ ਸਕਦਾ, ਕੋਈ ਵੀਡੀਓ ਦੇਖੀ ਹੋਵੇ ਜਾਂ ਕਿਸੇ ਕਿਤਾਬ ਵਿੱਚ ਪੜ੍ਹਿਆ ਹੋਵੇ। ਕਈ ਲੋਕ ਬਹੁਤ ਜ਼ੋਰ ਦੇ ਕੇ ਇਹ ਗੱਲ ਸਾਬਿਤ ਕਰਨ ਦੀ ਕੋਸ਼ਿਸ਼ ਕਰਦੇ ਨੇ, ਗੁਰੂ ਗੋਬਿੰਦ ਸਿੰਘ ਜੀ ਦੇਵੀ ਭਗਤ ਸੀ। ਬਹੁਤ ਕਿਤਾਬਾਂ ਦੇ ਹਵਾਲੇ ਦਿੱਤੇ ਜਾਂਦੇ ਨੇ, ਕਈ ਕਹਾਣੀਆਂ ਸੁਣਾਈਆਂ ਜਾਂਦੀਆਂ ਨੇ। ਇੱਥੋਂ ਤੱਕ ਕਿਹਾ ਜਾਂਦਾ ਵੀ ਗੁਰੂ ਗੋਬਿੰਦ ਸਿੰਘ ਜੀ ਨੇ ਖਾਲਸਾ ਪ੍ਰਗਟ ਕਰਨ ਤੋਂ ਪਹਿਲਾਂ ਦੇਵੀ ਪ੍ਰਗਟ ਕੀਤੀ, ਹਵਨ ਕੀਤਾ, ਦੇਵੀ ਨੂੰ ਗੁਰੂ ਸਾਹਿਬ ਨੇ ਆਪਣੀ ਚੀਚੀ ਦਾ ਲਹੂ ਭੇਟ ਕੀਤਾ, ਆਪਣੇ ਸਿੱਖਾਂ ਦੇ ਸਿਰ ਭੇਟ ਕੀਤੇ। ਕਿੰਨੀ ਸੱਚਾਈ ਹੈ ਇਹਨਾਂ ਗੱਲਾਂ ਦੇ ਵਿੱਚ? ਸਿੱਖ ਇਤਿਹਾਸ ਦੀਆਂ ਪੁਰਾਣੀਆਂ ਕਿਤਾਬਾਂ 'ਚ ਇਹ ਗੱਲਾਂ ਲਿਖੀਆਂ ਹੋਈਆਂ ਨੇ। ਜੇ ਲਿਖੀਆਂ ਨੇ ਤਾਂ ਇਹ ਕਿਹਨਾਂ ਨੇ ਲਿਖੀਆਂ? ਸਭ ਤੋਂ ਪਹਿਲਾਂ ਕਿਸ ਨੇ ਇਹ ਦੇਵੀ ਪੂਜਾ ਵਾਲੀ ਗੱਲ ਲਿਖੀ? ਅੱਜ ਆਪਾਂ ਇਸ ਵਿਸ਼ੇ ਤੇ ਪੂਰੀ ਡਿਟੇਲ ਵਿੱਚ ਗੱਲ ਕਰਾਂਗੇ ਕਿ ਕੀ ਲਿਖਿਆ ਗਿਆ ਹੈ, ਕੀ ਸੱਚ ਹੈ ਤੇ ਕੀ ਮਨਘੜਤ। ਇਹ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਅਸੀਂ ਇੱਕ ਗੱਲ ਸਾਫ਼ ਕਰ ਦੇਣਾ ਚਾਹੁੰਦੇ ਹਾਂ ਕਿ ਸਾਡਾ ਮੰਤਵ ਕਿਸੇ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚਾਉਣਾ ਨਹੀਂ ਹੈ। ਅਸੀਂ ਕਿਸੇ ਨੂੰ ਵੀ ਨੀਚਾ ਦਿਖਾ ਨਹੀਂ ਰਹੇ ਹਾਂ। ਹੁਣ ਭੈਣ ਭਰਾਵਾਂ ਦੀ ਦੇਵੀ ਦੇਵਤਿਆਂ 'ਚ ਆਸਥਾ ਹੋ ਸਕਦੀ ਆ, ਅਸੀਂ ਉਹਦਾ ਸਤਿਕਾਰ ਕਰਦੇ ਹਾਂ। ਹੁਣ ਇੱਥੇ ਗੱਲ ਵਿਚਾਰਧਾਰਾ ਦੀ ਆ, ਅੱਡ ਅੱਡ ਧਰਮਾਂ ਦੀ ਆ, ਆਪਣੀ ਆਪਣੀ ਵਿਚਾਰਧਾਰਾ ਹੈ ਤੇ ਆਪਣੀ ਆਪਣੀ ਮਾਨਤਾ ਹੈ। ਗੱਲ ਜੋ ਵੀ ਹੈ ਉਹ ਤੱਥਾਂ ਦੇ ਆਧਾਰ ਤੇ ਕੀਤੀ ਜਾਊਗੀ। ਜੇ ਆਪਾਂ ਗੱਲ ਕਰੀਏ ਤਾਂ ਸਭ ਤੋਂ ਪਹਿਲਾਂ ਕੋਈ ਤਾਂ ਹੋਣਾ ਜਿਸ ਨੇ ਇਹ ਦੇਵੀ ਪੂਜਾ ਵਾਲੀ ਗੱਲ ਲਿਖੀ ਹੋਏਗੀ। 1751 ਵਿੱਚ ਸਭ ਤੋਂ ਪਹਿਲਾਂ ਇਹ ਗੱਲ ਇੱਕ ਕਿਤਾਬ ਵਿੱਚ ਲਿਖੀ ਗਈ ਸੀ, ਗੁਰੂ ਗੋਬਿੰਦ ਸਿੰਘ ਜੀ ਦੇ ਜੋਤੀ ਜੋਤ ਸਮਾਨ ਤੋਂ 43 ਸਾਲ ਬਾਅਦ। ਦੂਜੀ ਇੱਕ ਹੋਰ ਕਿਤਾਬ ਲਿਖੀ ਗਈ 1797 ਵਿੱਚ, ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਜੋਤੀ ਜੋਤ ਸਮਾਉਣ ਤੋਂ 90 ਸਾਲ ਬਾਅਦ। ਤੀਜੀ ਕਿਤਾਬ 1843 ਦੇ ਵਿੱਚ ਲਿਖੀ ਗਈ, 135 ਸਾਲ ਬਾਅਦ, ਤੇ ਚੌਥੀ ਕਿਤਾਬ 1882 ਦੇ ਵਿੱਚ ਲਿਖੀ ਗਈ, ਗੁਰੂ ਗੋਬਿੰਦ ਸਿੰਘ ਜੀ ਦੇ ਜੋਤੀ ਜੋਤ ਸਮਾਉਣ ਤੋਂ 176 ਸਾਲ ਬਾਅਦ। ਇਹ ਉਹ ਪਹਿਲੇ ਇਤਿਹਾਸਕਾਰ ਨੇ ਜਿਨ੍ਹਾਂ ਨੇ ਆਪਣੀਆਂ ਕਿਤਾਬਾਂ ਵਿੱਚ ਇਹ ਲਿਖਿਆ ਕਿ ਗੁਰੂ ਗੋਬਿੰਦ ਸਿੰਘ ਜੀ ਨੇ ਦੇਵੀ ਪੂਜਾ ਕੀਤੀ। ਇੱਥੋਂ ਇੱਕ ਨਰੇਟਿਵ ਬਿਲਡ ਹੋਇਆ ਤੇ ਉਹਨਾਂ ਨੂੰ ਦੇਖ ਕੇ, ਇਹਨਾਂ ਨੂੰ ਰੈਫਰੈਂਸ ਮੰਨ ਕੇ ਫਿਰ ਹੋਰ ਇਤਿਹਾਸਕਾਰਾਂ ਨੇ ਇਹ ਘਟਨਾ ਬਾਰੇ ਲਿਖਿਆ। ਹੁਣ ਇਹਨਾਂ ਇਤਿਹਾਸਕਾਰਾਂ ਦੇ ਮੁਤਾਬਿਕ ਕੀ ਹੋਇਆ ਸੀ? ਇੱਕ ਮੋਟੀ-ਮੋਟੀ ਕਹਾਣੀ ਉਹਨਾਂ ਦੇ ਮੁਤਾਬਿਕ ਜੋ ਹੋਇਆ ਸੀ ਉਹ ਤੁਹਾਡੇ ਨਾਲ ਅਸੀਂ ਸ਼ੇਅਰ ਕਰਦੇ ਹਾਂ। ਉਹਨਾਂ ਦੇ ਮੁਤਾਬਿਕ ਗੁਰੂ ਗੋਬਿੰਦ ਸਿੰਘ ਜੀ ਨੇ ਦੇਵੀ ਪ੍ਰਗਟ ਕਰਨ ਦਾ ਫੈਸਲਾ ਕੀਤਾ। ਇਹ ਫੈਸਲਾ ਕਿਉਂ ਕੀਤਾ, ਇਹ ਬਾਅਦ 'ਚ ਜਾ ਕੇ ਡਿਸਕਸ ਕਰਾਂਗੇ। ਆਪਾਂ ਤਾਂ ਦੇਵੀ ਪ੍ਰਗਟ ਕਰਨ ਵਾਸਤੇ ਫਿਰ ਪੰਡਿਤ ਬੁਲਾਏ ਗਏ।
ਉਹਨਾਂ ਪੰਡਿਤਾਂ ਨੇ ਬਹੁਤ ਜ਼ਿਆਦਾ ਦਕਸ਼ਨਾ ਵੀ ਮੰਗੀ। ਲੱਖਾਂ ਦਾ ਖਰਚਾ ਗਿਣਾ ਕੇ ਲੱਖ ਰੁਪਇਆ ਸਾਡੀ ਦਕਸ਼ਨਾ ਹੋਊਗੀ ਤੇ ਲੱਖ ਸਵਾ ਲੱਖ ਦੀ ਹਵਨ ਲਈ ਸਮੱਗਰੀ ਆਊਗੀ। ਉਹਨਾਂ ਨੂੰ ਇਹ ਮਾਇਆ ਦੇ ਦਿੱਤੀ ਗਈ ਤੇ ਹਵਨ ਸ਼ੁਰੂ ਹੋ ਗਿਆ। ਕਈ ਮਹੀਨੇ ਹਵਨ ਚੱਲਦਾ ਰਿਹਾ ਤੇ ਬਾਅਦ ਵਿੱਚ ਇੱਕ ਦਿਨ ਫਿਰ ਦੇਵੀ ਪ੍ਰਗਟ ਹੋਈ। ਦੇਵੀ ਨੇ ਗੁਰੂ ਗੋਬਿੰਦ ਸਿੰਘ ਜੀ ਨੂੰ ਫਿਰ ਕੀ ਵਰ ਦਿੱਤੇ, ਉਹ ਇਹ ਕਿਤਾਬਾਂ 'ਚ ਲਿਖਿਆ ਗਿਆ ਹੈ ਜੋ ਅਸੀਂ ਡਿਸਕਸ ਕਰਦੇ ਹਾਂ। ਇਹ ਸਭ ਸੁਣ ਕੇ ਤੁਹਾਡੇ ਮਨਾਂ ਦੇ ਵਿੱਚ ਕਈ ਸਵਾਲ ਹੋਣਗੇ ਬੇਸ਼ੱਕ, ਜਿਹੇ ਕਿ ਗੁਰੂ ਗੋਬਿੰਦ ਸਿੰਘ ਜੀ ਨੇ ਕਿਉਂ ਦੇਵੀ ਪ੍ਰਗਟ ਕਰਨ ਦਾ ਫੈਸਲਾ ਲਿਆ, ਕੀ ਉਹਨਾਂ ਨੂੰ ਲੋੜ ਮਹਿਸੂਸ ਹੋਈ, ਕਿੱਥੇ ਹਵਨ ਹੋਇਆ ਤੇ ਕਿਹੜੇ ਪੰਡਿਤਾਂ ਨੇ ਹਵਨ ਕਰਵਾਇਆ, ਕਿੰਨਾ ਸਮਾਂ ਹਵਨ ਚੱਲਦਾ ਰਿਹਾ, ਦੇਵੀ ਜਦੋਂ ਪ੍ਰਗਟ ਹੋਈ ਤਾਂ ਉਹਨਾਂ ਦਾ ਕਿਹੋ ਜਿਹਾ ਰੂਪ ਸੀ, ਗੁਰੂ ਗੋਬਿੰਦ ਸਿੰਘ ਜੀ ਨੂੰ ਦੇਵੀ ਨੇ ਕੀ ਵਰ ਦਿੱਤੇ। ਇਹੋ ਜਿਹੇ ਸਵਾਲ ਤੁਹਾਡੇ ਮਨਾਂ ਦੇ ਵਿੱਚ ਜ਼ਰੂਰ ਹੋਣਗੇ। ਇਹਨਾਂ ਦੇ ਜਵਾਬ ਆਪਾਂ ਇਹ ਇਤਿਹਾਸਕਾਰਾਂ ਦੀਆਂ ਕਿਤਾਬਾਂ 'ਚੋਂ ਵੀ ਲੱਭਾਂਗੇ। ਹੁਣ ਪਹਿਲਾ ਸਵਾਲ ਜੋ ਕਿਸੇ ਦੇ ਵੀ ਮਨ ਵਿੱਚ ਆ ਸਕਦਾ ਹੈ, ਉਹ ਇਹ ਹੈ ਕਿ ਗੁਰੂ ਗੋਬਿੰਦ ਸਿੰਘ ਜੀ ਨੂੰ ਕੀ ਲੋੜ ਮਹਿਸੂਸ ਹੋਈ ਕਿ ਉਹਨਾਂ ਨੇ ਦੇਵੀ ਪ੍ਰਗਟ ਕਰਨ ਦਾ ਫੈਸਲਾ ਕੀਤਾ। ਇਹਦੇ ਜਵਾਬ ਆਪਾਂ ਇਹਨਾਂ ਇਤਿਹਾਸਕਾਰਾਂ ਦੀਆਂ ਲਿਖੀਆਂ ਹੋਈਆਂ ਕਿਤਾਬਾਂ ਵਿੱਚੋਂ ਵੀ ਲੱਭਦੇ ਹਾਂ। ਸਾਧ ਸੰਗਤ ਜਿਹੜੀ ਗੁਰੂ ਗੋਬਿੰਦ ਸਿੰਘ ਜੀ ਦੇ ਦਰਸ਼ਨਾਂ ਲਈ ਆਉਂਦੀ ਸੀ, ਉਹਨਾਂ ਨੇ ਆ ਕੇ ਇਹ ਸ਼ਿਕਾਇਤ ਕੀਤੀ, ਇਹ ਅਰਜ਼ ਕੀਤੀ ਕਿ ਜਦੋਂ ਅਸੀਂ ਤੁਹਾਡੇ ਦਰਸ਼ਨਾਂ ਨੂੰ ਆਉਂਦੇ ਹਾਂ, ਰਾਹ ਵਿੱਚ ਤੁਰਕ ਤੇ ਹਿੰਦੂ ਸਾਨੂੰ ਤੰਗ ਕਰਦੇ ਨੇ। ਫਿਰ ਗੁਰੂ ਗੋਬਿੰਦ ਸਿੰਘ ਜੀ ਨੇ ਇਹ ਜਵਾਬ ਦਿੱਤਾ ਇਹਨਾਂ ਦੇ ਮੁਤਾਬਿਕ ਕਿ ਮੈਂ ਤੁਹਾਨੂੰ ਇਹੋ ਜਿਹੀ ਇੱਕ ਸ਼ਕਤੀ ਬਖਸ਼ੂੰਗਾ ਕਿ ਤੁਹਾਨੂੰ ਕੋਈ ਵੀ ਤੰਗ ਨਹੀਂ ਕਰ ਸਕੂਗਾ। ਇੱਥੇ ਫਿਰ ਇਹਨਾਂ ਦੇ ਮੁਤਾਬਿਕ ਗੁਰੂ ਗੋਬਿੰਦ ਸਿੰਘ ਜੀ ਨੇ ਇਹ ਫੈਸਲਾ ਲਿਆ ਕਿ ਮੈਂ ਦੇਵੀ ਪ੍ਰਗਟ ਕਰੂੰਗਾ ਤੇ ਦੇਵੀ ਤੋਂ ਸ਼ਕਤੀ ਲੈ ਕੇ ਉਹ ਸ਼ਕਤੀ ਫਿਰ ਮੈਂ ਆਪਣੇ ਸਿੱਖਾਂ ਵਿੱਚ ਭਰੂੰਗਾ। ਹੁਣ ਦੂਸਰਾ ਇਤਿਹਾਸਕਾਰ ਜੋ ਲਿਖ ਰਿਹਾ ਹੈ, ਉਹ ਕੁਝ ਹੋਰ ਕਾਰਨ ਲਿਖ ਰਿਹਾ ਹੈ। ਇਹ ਉਹ ਲਿਖ ਰਿਹਾ ਹੈ ਕਿ ਗੁਰੂ ਗੋਬਿੰਦ ਸਿੰਘ ਜੀ ਕੋਲ ਜੋ ਸੰਗਤ ਆਉਂਦੀ ਸੀ, ਉਹਦੇ ਵਿੱਚ ਸਿੱਖ ਵੀ ਸੀ, ਹਿੰਦੂ ਵੀ ਸੀ, ਮੁਸਲਮਾਨ ਵੀ ਸੀ। ਗੁਰੂ ਗੋਬਿੰਦ ਸਿੰਘ ਜੀ ਦੇ ਦਰਬਾਰ ਦੇ ਵਿੱਚ ਇੱਕ ਦਿਨ ਇਹ ਚਰਚਾ ਚੱਲ ਰਹੀ ਸੀ। ਕੁਝ ਪੁਜਾਰੀ ਸਿੱਖਾਂ ਨੂੰ ਮਹਾਭਾਰਤ ਦੀ ਕਹਾਣੀ ਸੁਣਾ ਰਹੇ ਸੀ। ਦੱਸਦੇ ਦੱਸਦੇ ਉਹਨਾਂ ਨੇ ਦੱਸਿਆ ਕਿ ਭੀਮ ਵਿੱਚ ਇੰਨੀ ਤਾਕਤ ਸੀ ਕਿ ਉਹ ਹਾਥੀ ਦੇ ਨਾਲ ਹੀ ਅਸਮਾਨ 'ਚ ਚਲਾ ਕੇ ਮਾਰਦਾ ਸੀ।
ਇੱਥੇ ਕਿਸੇ ਨੇ ਇਹ ਸਵਾਲ ਕੀਤਾ ਕਿ ਕਿਸੇ ਇਨਸਾਨ ਦੇ ਵਿੱਚ ਇੰਨੀ ਤਾਕਤ ਕਿਵੇਂ ਹੋ ਸਕਦੀ ਹੈ? ਤਾਂ ਸਾਹਮਣੇ ਉਹ ਪੁਜਾਰੀ ਨੇ ਜਵਾਬ ਦਿੱਤਾ ਕਿ ਹੋ ਸਕਦਾ ਹੈ ਕਿਉਂਕਿ ਉਹਨਾਂ ਨੇ ਦੇਵੀ ਪ੍ਰਗਟ ਕੀਤੀ ਹੋਈ ਸੀ। ਇਹ ਗੱਲ ਸੁਣ ਕੇ ਫਿਰ ਗੁਰੂ ਗੋਬਿੰਦ ਸਿੰਘ ਜੀ ਕੋਲ ਪਹੁੰਚੀ, ਜਿੱਥੋਂ ਉਹਨਾਂ ਨੇ ਇਹ ਫੈਸਲਾ ਲਿਆ ਕਿ ਦੇਵੀ ਪ੍ਰਗਟ ਕੀਤੀ ਜਾਊਗੀ। ਇਹ ਉਹ ਦੂਜੇ ਇਤਿਹਾਸਕਾਰ ਦੇ ਮੁਤਾਬਿਕ ਇਹ ਕਾਰਨ ਸੀ। ਦੂਜਾ ਸਵਾਲ ਹੈ ਕਿ ਹਵਨ ਕਿੱਥੇ ਹੋਇਆ ਸੀ ਤੇ ਕਿੰਨਾ ਸਮਾਂ ਹਵਨ ਚੱਲਦਾ ਰਿਹਾ। ਹੁਣ ਜਿਹਨੇ ਸਭ ਤੋਂ ਪਹਿਲਾਂ ਇਹ ਦੇਵੀ ਪੂਜਾ ਵਾਲੀ ਗੱਲ ਕੀਤੀ, ਕੋਇਰ ਸਿੰਘ, ਉਹ ਇਹ ਲਿਖਦਾ ਹੈ ਕਿ ਗੰਗਾ ਦੇ ਕਿਨਾਰੇ ਹਵਨ ਕੀਤਾ ਗਿਆ ਸੀ ਤੇ ਉੱਥੇ ਹੀ ਦੇਵੀ ਪ੍ਰਗਟ ਹੋਈ। ਉਸ ਤੋਂ ਬਾਅਦ ਵਾਲਿਆਂ ਨੇ ਇਹ ਲਿਖਿਆ ਹੈ ਕਿ ਨੈਣਾ ਦੇਵੀ ਦੇ ਅਸਥਾਨ ਤੇ ਹਵਨ ਹੋਇਆ ਤੇ ਉੱਥੇ ਦੇਵੀ ਪ੍ਰਗਟ ਹੋਈ। ਕਿੰਨਾ ਸਮਾਂ ਹਵਨ ਚੱਲਦਾ ਰਿਹਾ ਤੇ ਇਹਦੇ ਬਾਰੇ ਤਾਂ ਬਹੁਤ ਅੱਡ-ਅੱਡ ਟਾਈਮ ਉਹਨਾਂ ਨੇ ਲਿਖਿਆ ਹੋਇਆ ਹੈ। ਕਿਸੇ ਦਾ ਟਾਈਮ ਕਿਸੇ ਦੇ ਨਾਲ ਵੀ ਮੈਚ ਨਹੀਂ ਕਰ ਰਿਹਾ। ਇੱਕ ਇਹ ਲਿਖ ਰਿਹਾ ਹੈ ਕਿ 5 ਮਹੀਨੇ ਹਵਨ ਚੱਲਦਾ ਰਿਹਾ ਤੇ 5 ਮਹੀਨਿਆਂ ਬਾਅਦ ਗੁਰੂ ਗੋਬਿੰਦ ਸਿੰਘ ਜੀ ਦੇ ਸੁਪਨੇ 'ਚ ਦੇਵੀ ਪ੍ਰਗਟ ਹੋਈ, ਵਰ ਦੇ ਕੇ ਗਈ। ਦੂਸਰਾ ਇਹ ਲਿਖ ਰਿਹਾ ਹੈ ਕਿ 1 ਸਾਲ ਹਵਨ ਚੱਲਦਾ ਰਿਹਾ। ਤੀਸਰਾ ਲਿਖ ਰਿਹਾ ਹੈ 2 ਸਾਲ ਹਵਨ ਚੱਲਦਾ ਰਿਹਾ। ਇੱਕ ਲਿਖ ਰਿਹਾ ਹੈ 2.5 ਸਾਲ ਹਵਨ ਚੱਲਦਾ ਰਿਹਾ। ਹੁਣ 5 ਮਹੀਨੇ ਤੋਂ ਸ਼ੁਰੂ ਹੋ ਕੇ 2.5 ਸਾਲ ਤੱਕ ਲਿਖਿਆ ਹੈ। ਇੱਕ ਇੱਥੇ ਸੋਚਣ ਵਾਲੀ ਗੱਲ ਇਹ ਹੈ, ਉਹ ਜੰਗਾਂ ਯੁੱਧਾਂ ਦਾ ਸਮਾਂ ਸੀ, ਗੁਰੂ ਗੋਬਿੰਦ ਸਿੰਘ ਜੀ ਦੇ ਕਿੰਨੇ ਦੁਸ਼ਮਣ ਸੀ? ਸੋਚ ਕੇ ਦੇਖੋ, ਤੁਰਕ ਗੁਰੂ ਗੋਬਿੰਦ ਸਿੰਘ ਜੀ ਦੇ ਦੁਸ਼ਮਣ, ਔਰੰਗਜ਼ੇਬ ਉਦੋਂ ਸਿੱਧਾ ਇੰਟਰਫੇਅਰ ਕਰਨ ਲੱਗ ਪਿਆ ਸੀ ਮਸਲਿਆਂ ਦੇ ਵਿੱਚ। ਬਾਈ ਧਾਰ ਦੇ ਰਾਜੇ ਜਿਹੜੇ ਬਿਲਕੁਲ ਗੁਆਂਢੀ ਸੀ, ਉਹ ਗੁਰੂ ਗੋਬਿੰਦ ਸਿੰਘ ਜੀ ਦੇ ਦੁਸ਼ਮਣ ਤੁਰਕਾਂ ਦੇ ਨਾਲ ਜਰਨੈਲ ਸੂਬੇਦਾਰ, ਉਹ ਗੁਰੂ ਗੋਬਿੰਦ ਸਿੰਘ ਜੀ ਦੇ ਦੁਸ਼ਮਣ ਵਜ਼ੀਰ ਖਾਨ ਵਰਗੇ ਐਨੇ ਦੁਸ਼ਮਣਾਂ ਤੋਂ ਬਾਅਦ ਐਨੀਆਂ ਜੰਗਾਂ ਯੁੱਧਾਂ ਦੇ ਸਮਾਂ ਦੇ ਵਿੱਚ ਗੁਰੂ ਗੋਬਿੰਦ ਸਿੰਘ ਜੀ ਕੋਲ 2 ਸਾਲ ਦਾ ਸਮਾਂ ਸੀ, ਉਹ ਜਾ ਕੇ ਹਵਨ ਕਰ ਸਕਦੇ। ਇੱਕ ਇਤਿਹਾਸਕਾਰ ਨੇ ਤਾਂ ਇਹਨਾਂ 'ਚੋਂ ਇਹ ਵੀ ਲਿਖਿਆ ਹੈ ਕਿ ਗੁਰੂ ਗੋਬਿੰਦ ਸਿੰਘ ਜੀ ਖੁਦ 15-15 ਘੰਟੇ ਹਵਨ ਕਰਦੇ ਰਹਿੰਦੇ ਸੀ। ਪੰਡਿਤ ਮੰਤਰ ਪੜ੍ਹਦੇ ਸੀ ਤੇ ਗੁਰੂ ਗੋਬਿੰਦ ਸਿੰਘ ਜੀ ਤੋਂ ਉਹ ਸਵਾਹਾ ਕਰਾਉਂਦੇ ਸੀ। ਹੁਣ ਜੇ ਗੁਰੂ ਗੋਬਿੰਦ ਸਿੰਘ ਜੀ ਦੇ ਇਸ ਤੋਂ ਪਹਿਲਾਂ ਦੇ ਜੀਵਨ ਤੇ ਝਾਤ ਮਾਰੀਏ ਤਾਂ 9 ਸਾਲ ਦੀ ਉਮਰ ਦੇ ਵਿੱਚ ਬਾਲਕ ਗੁਰੂ ਗੋਬਿੰਦ ਰਾਏ, ਜਿਸ ਦੇ ਪਿਤਾ ਨੂੰ ਸ਼ਹੀਦ ਕਰ ਦਿੱਤਾ ਗਿਆ ਸੀ, ਤੇ ਗੁਰੂ ਤੇਗ ਬਹਾਦਰ ਜੀ ਨੂੰ 9 ਸਾਲ ਦੀ ਉਮਰ ਦੇ ਵਿੱਚ ਉਹ ਬਾਲਕ ਇਹ ਕਹਿ ਰਿਹਾ ਸੀ ਕਿ ਆਪਣੇ ਪਿਤਾ ਨੂੰ ਖੋਹਣ ਤੋਂ ਬਾਅਦ ਕਿ ਹੁਣ ਜ਼ਬਰ ਦਾ ਮੁਕਾਬਲਾ ਸਬਰ ਨਾਲ ਨਹੀਂ ਕੀਤਾ ਜਾਊਗਾ, ਹੁਣ ਤੇਗ ਨਾਲ ਮੁਕਾਬਲਾ ਕੀਤਾ ਜਾਊਗਾ। 9 ਸਾਲ ਦੀ ਉਮਰ ਦੇ ਵਿੱਚ ਸੋਚ ਰੱਖਣ ਵਾਲਾ ਬਾਲਕ ਜਾ ਕੇ ਕਿਵੇਂ ਕਹਿ ਸਕਦੇ ਨੇ ਗੁਰੂ ਗੋਬਿੰਦ ਸਿੰਘ ਇਹ ਕਿ ਮੈਂ ਪਹਿਲਾਂ ਦੇਵੀ ਤੋਂ ਸ਼ਕਤੀ ਲਊਂਗਾ, ਉਹੀ ਸ਼ਕਤੀ ਮੈਂ ਆਪਣੇ ਸਿੱਖਾਂ ਵਿੱਚ ਭਰੂੰਗਾ। ਸੋਚਣ ਵਾਲੀ ਗੱਲ ਇਹ ਹੈ ਕਿ ਇਹ ਅਗਲਾ ਜਿਹੜਾ ਸਵਾਲ ਹੈ ਕਿ ਹੁਣ ਜਦੋਂ ਦੇਵੀ ਪ੍ਰਗਟ ਹੋਈ ਤਾਂ ਕਿਸ ਰੂਪ ਵਿੱਚ ਪ੍ਰਗਟ ਹੋਈ? ਕੋਈ ਤਾਂ ਰੂਪ ਹੋਣਾ ਦੇਵੀ ਦਾ, ਜਿਸ ਰੂਪ ਵਿੱਚ ਦੇਵੀ ਪ੍ਰਗਟ ਹੋਈ ਹੋਣੀ। ਇਹਦੇ ਤੇ ਵੀ ਇਹਨਾਂ ਦੀਆਂ ਅੱਡ ਅੱਡ ਰਾਇ ਹੈ ਕਿ ਹੁਣ ਇੱਕ ਇਹ ਲਿਖ ਰਿਹਾ ਹੈ ਕਿ ਦੇਵੀ ਦੇ ਇੱਕ ਹੱਥ ਦੇ ਵਿੱਚ ਸੱਪ ਤੇ ਦੂਜੇ ਹੱਥ ਵਿੱਚ ਬੰਦਿਆਂ ਦੇ ਸਿਰ ਸੀ। ਦੂਜਾ ਇਹ ਲਿਖ ਰਿਹਾ ਹੈ ਕਿ ਦੇਵੀ ਦੇ ਅੱਠ ਹੱਥ ਸੀ ਤੇ ਅੱਠਾਂ ਹੱਥਾਂ ਦੇ ਵਿੱਚ ਹੀ ਸ਼ਸਤਰ ਸੀ। ਇਹ ਲਿਖ ਰਿਹਾ ਹੈ ਕਿ ਸ਼ੇਰ ਤੇ ਸਵਾਰ ਹੋ ਕੇ ਦੇਵੀ ਇੱਕ ਪ੍ਰਗਟ ਹੋਈ। ਇੱਕ ਇਤਿਹਾਸਕਾਰ ਨੇ ਤਾਂ ਇੱਥੋਂ ਤੱਕ ਲਿਖ ਦਿੱਤਾ ਹੈ ਕਿ ਦੇਵੀ ਬਿਲਕੁਲ ਨਗਨ ਅਵਸਥਾ ਦੇ ਵਿੱਚ ਪ੍ਰਗਟ ਹੋਈ, ਗੁਰੂ ਸਾਹਿਬ ਨੂੰ ਵਰ ਦਿੱਤੇ। ਹੁਣ ਇਹ ਦੇਖ ਲਓ ਵੀ ਮੂਰਖਤਾ ਕਹਿ ਲਓ, ਇਹਨਾਂ ਦੀਆਂ ਚਲਾਕੀਆਂ ਕਹਿ ਲਓ ਜਾਂ ਬੇਈਮਾਨੀਆਂ ਕਹਿ ਲਓ ਕਿ ਗੁਰੂ ਸਾਹਿਬ ਨੂੰ ਤਾਂ ਪਹਿਲਾਂ ਗੁਰੂ ਸਾਹਿਬਾਨਾਂ ਦੀ ਵਿਚਾਰਧਾਰਾ ਤੋਂ ਅੱਡ ਦਿਖਾਈ ਜਾਂਦੇ ਨੇ, ਦੇਵੀ ਦੇਵਤਿਆਂ ਦਾ ਕਿੰਨਾ ਵੀ ਨਿਰਾਦਰ ਕਰ ਰਹੇ ਨੇ। ਇੱਕ ਲਿਖ ਰਿਹਾ ਹੈ, ਜਦੋਂ ਦੇਵੀ ਪ੍ਰਗਟ ਹੋਈ ਤਾਂ ਗੁਰੂ ਗੋਬਿੰਦ ਸਿੰਘ ਜੀ ਨੇ ਅੱਖਾਂ ਮੀਚ ਲਈਆਂ। ਦੇਵੀ ਨੇ ਕਿਹਾ ਕਿ ਤੁਸੀਂ ਇਹ ਜੋ ਅੱਖਾਂ ਮੀਚੀਆਂ ਨੇ, 40 ਸਾਲ ਬਾਅਦ ਤੁਹਾਡੇ ਪੰਥ ਦਾ ਪ੍ਰਤਾਪ ਵਧੂਗਾ। ਦੂਜਾ ਇਹ ਲਿਖ ਰਿਹਾ ਹੈ ਕਿ ਜਦੋਂ ਦੇਵੀ ਪ੍ਰਗਟ ਹੋਈ ਤਾਂ ਗੁਰੂ ਗੋਬਿੰਦ ਸਿੰਘ ਜੀ ਨੇ ਦੇਵੀ ਦੀ ਉਸਤਤ 'ਚ ਛੰਦ ਸੁਣਾਉਣੇ ਸ਼ੁਰੂ ਕਰ ਦਿੱਤੇ। ਤੀਸਰਾ ਇਹ ਲਿਖ ਰਿਹਾ ਹੈ ਕਿ ਦੇਵੀ ਜਦੋਂ ਪ੍ਰਗਟ ਹੋਈ ਤਾਂ ਗੁਰੂ ਗੋਬਿੰਦ ਸਿੰਘ ਜੀ ਨੇ ਆਪਣੀ ਤਲਵਾਰ ਦੇਵੀ ਨੂੰ ਭੇਟ ਕਰ ਦਿੱਤੀ। ਦੇਵੀ ਤੋਂ ਵਰ ਮੰਗਿਆ ਕਿ ਮੈਂ ਇੱਕ ਨਵਾਂ ਪੰਥ ਚਲਾਵਾਂ। ਅਗਲਾ ਸਵਾਲ ਇਹ ਹੈ ਕਿ ਜਦੋਂ ਦੇਵੀ ਪ੍ਰਗਟ ਹੋਈ ਤਾਂ ਗੁਰੂ ਸਾਹਿਬ ਨੇ ਦੇਵੀ ਨੂੰ ਕੀ ਭੇਂਟ ਕੀਤਾ? ਇੱਥੇ ਵੀ ਇਹਨਾਂ ਦੀਆਂ ਅੱਡ ਅੱਡ ਰਾਏ ਆ। ਇੱਕ ਲਿਖ ਰਿਹਾ ਹੈ ਕਿ ਦੇਵੀ ਪ੍ਰਗਟ ਹੋਣ ਤੋਂ ਬਾਅਦ ਦੇਵੀ ਨੇ ਸੀਸ ਮੰਗੇ ਤੇ ਗੁਰੂ ਸਾਹਿਬ ਨੇ ਆਪਣੇ ਸਿੱਖਾਂ ਦੇ ਸੀਸ ਭੇਟ ਕੀਤੇ। ਸਿੱਖਾਂ ਦੇ ਸੀਸ, ਹੁਣ ਇਹ ਬਲੀ ਵਾਲਾ ਕੰਸੈਪਟ ਸਿੱਖ ਧਰਮ 'ਚ ਮੰਨਿਆ ਜਾਂਦਾ ਹੈ ਜਾਂ ਨਹੀਂ ਮੰਨਿਆ ਜਾਂਦਾ, ਇਹ ਆਪਾਂ ਸਭ ਨੂੰ ਪਤਾ। ਅਗਲਾ ਲਿਖ ਰਿਹਾ ਹੈ, ਗੁਰੂ ਸਾਹਿਬ ਨੇ ਆਪਣੇ ਇੱਕ ਸਿੱਖ ਸੰਗਤੀਆਂ ਸਿੰਘ ਦੇ ਵਿੱਚੋਂ ਦੋਨੋਂ ਹੱਥ ਵੱਢ ਕੇ ਦੇਵੀ ਦੇ ਅੱਗੇ ਭੇਟ ਕੀਤੇ। ਤੀਸਰਾ ਉੱਪਰ ਇਹ ਲਿਖ ਰਿਹਾ ਹੈ ਕਿ ਗੁਰੂ ਸਾਹਿਬ ਨੇ ਆਪਣੀ ਚੀਚੀ ਦੇ ਵਿੱਚੋਂ ਲਹੂ ਕੱਢ ਕੇ ਦੇਵੀ ਨੂੰ ਭੇਟ ਕੀਤਾ। ਇਸ ਤੋਂ ਹੁਣ ਅਗਲਾ ਸਵਾਲ ਜਿਹੜਾ ਦਿਮਾਗ ਵਿੱਚ ਆਉਂਦਾ ਹੈ, ਉਹ ਇਹ ਹੈ ਕਿ ਦੇਵੀ ਨੇ ਫਿਰ ਖੁਸ਼ ਹੋ ਕੇ ਕੀ ਵਰ ਦਿੱਤੇ?
ਗੁਰੂ ਸਾਹਿਬ ਨੂੰ ਇਹਨਾਂ ਤੇ ਕੀ ਲਿਖਦੇ ਨੇ, ਬਿਲਕੁਲ ਅੱਡ-ਅੱਡ ਚੀਜ਼ਾਂ ਲਿਖਦੇ ਨੇ। ਇੱਕ ਇਹ ਲਿਖਦਾ ਹੈ ਕਿ ਦੇਵੀ ਤਲਵਾਰ ਭੇਟ ਕਰਕੇ ਗਈ ਗੁਰੂ ਸਾਹਿਬ ਨੂੰ। ਦੂਸਰਾ ਇਹ ਲਿਖਦਾ ਹੈ ਕਿ ਦੇਵੀ ਪ੍ਰਗਟ ਹੋਣ ਤੋਂ ਬਾਅਦ ਇੱਕ ਖੰਡਾ ਭੇਟ ਕਰਕੇ ਗਈ ਗੁਰੂ ਸਾਹਿਬ ਨੂੰ, ਜਿਹੜਾ ਖੰਡਾ ਬਾਅਦ ਵਿੱਚ ਗੁਰੂ ਸਾਹਿਬ ਨੇ ਅੰਮ੍ਰਿਤ ਤਿਆਰ ਕਰਨ ਲਈ ਵਰਤਿਆ ਜਦੋਂ ਖਾਲਸਾ ਪ੍ਰਗਟ ਕੀਤਾ। ਤੀਸਰਾ ਇਹ ਲਿਖ ਰਿਹਾ ਕਿ ਛੋਟੀ ਕਰਦ ਦੇਵੀ ਭੇਟ ਕਰਕੇ ਗਈ ਗੁਰੂ ਸਾਹਿਬ ਨੂੰ। ਇੱਕ ਇਹ ਲਿਖ ਰਿਹਾ ਹੈ ਕਿ ਦੇਵੀ ਜਦੋਂ ਪ੍ਰਗਟ ਹੋਈ ਤਾਂ ਗੁਰੂ ਸਾਹਿਬ ਨੇ ਆਪਣੀ ਤੇਗ ਦੇਵੀ ਨੂੰ ਭੇਟ ਕਰ ਦਿੱਤੀ। ਉਹ ਕਿਰਪਾਨ ਦਾ ਜੋ ਮੁੱਠਾ ਸੀ, ਉਹਦਾ ਰੰਗ ਬਦਲ ਗਿਆ। ਕੋਲ ਖੜ੍ਹੇ ਪੁਜਾਰੀ ਸੀ ਜਿਹੜੇ, ਉਹ ਕਹਿੰਦੇ ਰੰਗ ਬਦਲ ਗਿਆ, ਮਤਲਬ ਕਿ ਹੁਣ ਨਵਾਂ ਪੰਥ ਚੱਲੂਗਾ ਤੁਹਾਡਾ। ਇਹ ਸਭ ਜਦੋਂ ਲਿਖਿਆ ਗਿਆ ਤਾਂ ਕੁਝ ਇਤਿਹਾਸਕਾਰਾਂ ਇੱਦਾਂ ਵੀ ਲਿਖਿਆ ਹੈ, ਜਿਨ੍ਹਾਂ ਨੇ ਆਪਣੀਆਂ ਕਿਤਾਬਾਂ ਦੇ ਵਿੱਚ ਲਿਖਿਆ ਹੈ, ਇਹ ਸਭ ਝੂਠ ਹੈ, ਮਨਘੜਤ ਗੱਲਾਂ ਨੇ, ਦੇਵੀ ਪ੍ਰਗਟ ਨਹੀਂ ਹੋਈ। ਗੁਰੂ ਗੋਬਿੰਦ ਸਿੰਘ ਜੀ ਨੇ ਹਵਨ ਜੋ ਕੀਤਾ, ਉਹ ਇਹਨਾਂ ਦੇ ਝੂਠ ਤੋਂ ਪਰਦਾ ਚੱਕਣ ਵਾਸਤੇ ਕਰਵਾਇਆ ਸੀ ਹਵਨ। ਉਹ ਕਹਿੰਦੇ ਅਸਲ ਦੇ ਵਿੱਚ ਗੱਲ ਕੀ ਸੀ, ਇਹ ਅਸੀਂ ਦੱਸਦੇ ਹਾਂ। ਉਹ ਇਤਿਹਾਸਕਾਰਾਂ ਦੇ ਮੁਤਾਬਿਕ ਗੁਰੂ ਗੋਬਿੰਦ ਸਿੰਘ ਜੀ ਕੋਲ ਜਦੋਂ ਦੇਵੀ ਪ੍ਰਗਟ ਕਰਨ ਵਾਲੀ ਗੱਲ ਪਹੁੰਚੀ, ਉਹਨਾਂ ਨੇ ਕਿਹਾ ਸਾਡੇ ਸਾਹਮਣੇ ਲੈ ਕੇ ਆਓ ਜੋ ਦੇਵੀ ਪ੍ਰਗਟ ਕਰ ਸਕਦਾ ਹੈ। ਤਾਂ ਉੱਥੋਂ ਫਿਰ ਕਾਸ਼ੀ ਦੇ ਵਿੱਚ ਦੇਖੋ ਦਾਸ ਪੰਡਤ ਜੋ ਬਹੁਤ ਵਿਦਵਾਨ ਸੀ, ਆਪਣੇ ਸਮੇਂ ਦੇ ਵਿੱਚ ਉਹਦਾ ਨਾਮ ਅੱਗੇ ਆਇਆ ਸੀ। ਇਹੀ ਇੱਕ ਪੰਡਿਤ ਹੈ ਜੋ ਅੱਜ ਦੇ ਟਾਈਮ ਦੇ ਵਿੱਚ ਵੀ ਦੇਵੀ ਪ੍ਰਗਟ ਕਰ ਸਕਦਾ ਹੈ, ਪਰ ਇਹਦੀ ਦਕਸ਼ਨਾ ਬਹੁਤ ਜ਼ਿਆਦਾ ਹੈ। ਲੱਖ ਰੁਪਇਆ ਇਹ ਦਕਸ਼ਨਾ ਲੈਂਦਾ ਹੈ ਤੇ ਲੱਖ ਸਵਾ ਲੱਖ ਦੀ ਹੀ ਸਮੱਗਰੀ ਮੰਗਵਾਉਂਦਾ ਹੈ। ਪੰਡਿਤ ਕੇਸ਼ੋ ਦਾਸ ਨੂੰ ਬੁਲਾਇਆ ਗਿਆ, ਮਾਇਆ ਵੀ ਦੇ ਦਿੱਤੀ ਗਈ ਤੇ ਇੱਕ ਸ਼ਾਂਤ ਅਵਸਥਾ ਅਨੰਦਪੁਰ ਸਾਹਿਬ ਦੇ ਨਜ਼ਦੀਕ ਦੀ ਇੱਕ ਪਹਾੜੀ ਤੇ ਨੈਣਾ ਦੇਵੀ ਦੇ ਅਸਥਾਨ ਤੇ ਹਵਨ ਕੁੰਡ ਤਿਆਰ ਕਰਕੇ ਦੇ ਦਿੱਤਾ ਗਿਆ। ਹਵਨ ਸ਼ੁਰੂ ਹੋ ਗਿਆ ਤੇ ਕਈ ਮਹੀਨੇ ਲੰਘ ਗਏ, ਦੇਵੀ ਪ੍ਰਗਟ ਨਾ ਹੋਈ। ਗੁਰੂ ਸਾਹਿਬ ਪੰਡਿਤ ਕੋਲ ਗਏ, ਕਹਿੰਦੇ ਪੰਡਿਤ ਜੀ, ਦੇਵੀ ਪ੍ਰਗਟ ਕਿਉਂ ਨਹੀਂ ਹੋ ਰਹੀ? ਪੰਡਿਤ ਨੇ ਫਿਰ ਕਹਿੰਦੇ ਨੇ ਕਿ ਆਨੇ ਬਹਾਨੇ ਲਾਉਣੇ ਸ਼ੁਰੂ ਕਰ ਦਿੱਤੇ। ਹੋਰ ਟਾਈਮ ਲੰਘ ਗਿਆ। ਗੁਰੂ ਸਾਹਿਬ ਫਿਰ ਪੰਡਿਤ ਕੋਲ ਗਏ, ਪੰਡਿਤ ਜੀ, ਦੇਵੀ ਪ੍ਰਗਟ ਕਿਉਂ ਨਹੀਂ ਹੋ ਰਹੀ? ਇੱਥੇ ਫਿਰ ਕਹਿੰਦੇ ਨੇ ਪੰਡਿਤ ਕੇਸ਼ੋ ਦਾਸ ਨੇ ਇੱਕ ਚਾਲ ਚੱਲੀ ਕਿ ਦੇਵੀ ਬਲੀ ਮੰਗਦੀ ਹੈ, ਦੇਵੀ ਭੇਟਾ ਮੰਗਦੀ ਹੈ ਕਿ ਕੋਈ ਸ੍ਰੇਸ਼ਟ ਕੋਲ 'ਚ ਆਵੇ, ਤੁਹਾਨੂੰ ਬਹੁਤ ਪਿਆਰਾ ਹੋਵੇ ਤੇ ਬਹੁਤ ਵਿਦਵਾਨ ਹੋਵੇ।
ਉਹਦੀ ਭੇਟਾ ਦੇਣੀ ਪਊਗੀ ਉਹਨੂੰ ਦੇਵੀ ਨੂੰ। ਇਤਿਹਾਸਕਾਰ ਇੱਥੇ ਲਿਖਦੇ ਨੇ, ਪੰਡਿਤ ਕੇਸ਼ੋਦਾਸ ਦਾ ਇਸ਼ਾਰਾ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਜੀ ਵੱਲ ਸੀ। ਗੁਰੂ ਸਾਹਿਬ ਸਮਝ ਗਏ ਕਿ ਪੰਡਿਤ ਸਿਰਫ ਬਹਾਨੇ ਲਾ ਰਿਹਾ ਹੈ। ਗੁਰੂ ਸਾਹਿਬ ਅੱਗੋਂ ਕਹਿੰਦੇ ਕਿ ਤੁਹਾਡੇ ਤੋਂ ਵੱਧ ਵਿਦਵਾਨ ਕੌਣ ਹੋ ਸਕਦਾ ਹੈ? ਤੁਸੀਂ ਸਾਨੂੰ ਪਿਆਰੇ ਵੀ ਬਹੁਤ ਹੋ, ਤਾਂ ਹੀ ਤੁਹਾਨੂੰ ਐਨੀ ਮਾਇਆ ਦੇ ਦਿੱਤੀ। ਅਸੀਂ ਤੁਹਾਡੀ ਬਲੀ ਦੇਵਾਂਗੇ ਤੇ ਉਸ ਤੋਂ ਬਾਅਦ ਜਦੋਂ ਦੇਵੀ ਪ੍ਰਗਟ ਹੋ ਜਾਊਗੀ ਤਾਂ ਦੇਵੀ ਨੂੰ ਸਭ ਤੋਂ ਪਹਿਲਾਂ ਅਸੀਂ ਇਹ ਕਵਾਂਗੇ ਕਿ ਪੰਡਿਤ ਜੀ ਨੂੰ ਜਿਉਂਦੇ ਕਰੋ। ਉਸ ਤੋਂ ਬਾਅਦ ਫਿਰ ਅਗਲੀ ਚੀਜ਼ ਮੰਗਾਂਗੇ। ਆਪਣੀ ਇਹ ਸੁਣਦੇ ਹੀ ਪੰਡਿਤ ਦੇ ਪੈਰਾਂ ਥੱਲੋਂ ਜ਼ਮੀਨ ਨਿਕਲ ਗਈ। ਪੰਡਿਤ ਕਹਿੰਦਾ ਕਿ ਬਹਾਨੇ ਲਗਾ ਕੇ ਲਘੂ ਸ਼ੰਕਾ ਦਾ ਉੱਥੋਂ ਫਰਾਰ ਹੋ ਗਿਆ। ਉਹਦੇ ਨਾਲ ਦੇ ਜਿਹੜੇ ਹੋਰ ਪੰਡਿਤ ਸੀ, ਉਹ ਵੀ ਉੱਥੋਂ ਖਿਸਕ ਗਏ। ਗੁਰੂ ਸਾਹਿਬ ਵਾਪਿਸ ਆ ਗਏ। ਅਗਲੀ ਰਾਤ ਜਦੋਂ ਗੁਰੂ ਸਾਹਿਬ ਹਵਨ ਕੁੰਡ ਵਾਲੇ ਅਸਥਾਨ ਤੇ ਗਏ, ਦੇਖਿਆ ਉੱਥੇ ਕੋਈ ਨਾ ਮਿਲਿਆ। ਪੁੱਛਿਆ, ਜੀ ਕਿੱਧਰ ਗਏ ਸਾਰੇ? ਸਿੱਖਾਂ ਨੇ ਦੱਸਿਆ ਕਿ ਸਾਰੇ ਭੱਜ ਗਏ ਉੱਥੋਂ। ਫਿਰ ਗੁਰੂ ਸਾਹਿਬ ਨੇ ਹੁਕਮ ਕੀਤਾ ਕਿ ਸਾਰੀ ਸਮੱਗਰੀ ਚੱਕੋ, ਹਵਨ ਕੁੰਡ ਦੇ ਵਿੱਚ ਪਾ ਦਿਓ। ਇਕੱਠੀ ਹੋਈ ਹੁਣ ਸਮੱਗਰੀ ਜਿਹੜੀ ਉਹ ਥੋੜ੍ਹੀ ਬਹੁਤੀ ਹੀ ਸੀ। ਐਨੀ ਇਕੱਠੀ ਸਮੱਗਰੀ ਜਦੋਂ ਹਵਨ ਕੁੰਡ ਦੇ ਵਿੱਚ ਪਾਈ ਤਾਂ ਉੱਚੀਆਂ ਉੱਚੀਆਂ ਲਾਟਾਂ ਉੱਠੀਆਂ। ਹੁਣ ਜੇ ਤੁਸੀਂ ਅੱਜ ਵੀ ਦੇਖੋ ਅਨੰਦਪੁਰ ਸਾਹਿਬ ਤੋਂ ਨੈਣਾ ਦੇਵੀ ਦਾ ਸਥਾਨ, ਉਹ ਪਹਾੜੀ ਬਿਲਕੁਲ ਨੇੜੇ ਆ ਤੇ ਬਹੁਤ ਉੱਚੀ ਆ। ਇੱਕ ਤਾਂ ਇੰਨੀ ਉੱਚੀ ਜਗ੍ਹਾ ਤੇ ਉੱਤੋਂ ਲਾਟਾਂ ਇੰਨੀਆਂ ਉੱਚੀਆਂ, ਦੂਰ ਤੱਕ ਚਾਨਣ ਹੋ ਗਿਆ। ਅਨੰਦਪੁਰ ਸਾਹਿਬ ਦੇ ਸ਼ਹਿਰ ਦੇ ਵਿੱਚ ਜਿਹੜੇ ਨਿਵਾਸੀ ਸੀ, ਉਹਨਾਂ ਨੇ ਦੇਖਿਆ ਕਿ ਇੰਨੀਆਂ ਉੱਚੀਆਂ ਉੱਚੀਆਂ ਲਾਟਾਂ ਉੱਠ ਰਹੀਆਂ, ਸਭ ਭੱਜੇ ਕਿ ਦੇਵੀ ਪ੍ਰਗਟ ਹੋ ਗਈ, ਦੇਵੀ ਪ੍ਰਗਟ ਹੋ ਗਈ। ਨੇੜੇ ਜਿਹੜੇ ਰਹਿੰਦੇ ਸੀ ਲੋਕ, ਜਦੋਂ ਉਹ ਪਹੁੰਚੇ, ਪੁੱਛਣ ਲੱਗੇ ਕਿ ਕਿੱਥੇ ਆ ਦੇਵੀ, ਕਿੱਥੇ ਆ ਦੇਵੀ, ਦਰਸ਼ਨ ਕਰਨੇ ਆ, ਕਿੱਥੇ ਆ ਦੇਵੀ? ਇਤਿਹਾਸ 'ਚ ਇਹ ਲਿਖਿਆ ਕਿ ਗੁਰੂ ਸਾਹਿਬ ਨੇ ਆਪਣੇ ਕਮਰ ਕੱਸੇ 'ਚੋਂ ਕਿਰਪਾਨ ਕੱਢੀ ਤੇ ਕਿਹਾ, ਆ ਹੈ ਦੇਵੀ, ਇਹੀ ਆ ਚੰਡਕਾ, ਇਹੀ ਆ ਕਾਲੀ, ਇਹੀ ਆ ਭਗੌਤੀ ਤੇ ਇਹੀ ਹੈ ਦੁਰਗਾ। ਇਹ ਤੁਹਾਡੀ ਰੱਖਿਆ ਕਰ ਸਕਦੀ ਹੈ। ਇੱਥੋਂ ਹੀ ਇਹ ਦੇਵੀ ਪ੍ਰਗਟ ਕਰਨ ਵਾਲੀ ਗੱਲ ਚੱਲ ਪਈ। ਹੁਣ ਉੱਥੇ ਜਿਹੜੇ ਲੋਕ ਸੀ, ਉਹਨਾਂ ਨੇ ਗੱਲ ਤੇ ਗੌਰ ਨਾ ਕੀਤਾ। ਗੁਰੂ ਸਾਹਿਬ ਨੇ ਮੈਸੇਜ ਕੀ ਕੀਤਾ ਸੀ ਕਿ ਸ਼ਸਤਰ ਹੀ ਤੁਹਾਡੀ ਰੱਖਿਆ ਕਰ ਸਕਦੇ ਆ। ਇੱਥੋਂ ਹੀ ਕਿਸੇ ਨੇ ਕਹਿ ਤਾ ਹੋਣਾ ਕਿ ਉਹ ਪਿੱਛੇ ਅੱਗ ਵਿੱਚ ਦੇਵੀ ਪ੍ਰਗਟ ਹੋ ਗਈ ਸੀ।
ਗੁਰੂ ਸਾਹਿਬ ਨੂੰ ਤਲਵਾਰ ਭੇਂਟ ਕਰ ਗਈ। ਹੁਣ ਇੱਥੇ ਕੁਝ ਇਤਿਹਾਸਕਾਰ ਐਦਾਂ ਦੇ ਵੀ ਹੋਏ ਨੇ ਬਾਅਦ 'ਚੋਂ, ਜਿਨ੍ਹਾਂ ਨੇ ਦੋਨਾਂ ਹੀ ਗੱਲਾਂ ਤੋਂ ਇਨਕਾਰ ਕੀਤਾ। ਉਹਨਾਂ ਨੇ ਕਿਹਾ ਗੁਰੂ ਸਾਹਿਬ ਨੇ ਕੋਈ ਹਵਨ ਕੀਤਾ ਹੀ ਨਹੀਂ। ਹੁਣ ਇੱਕ ਇਤਿਹਾਸਕਾਰ ਨੇ ਗਿਆਨੀ ਸੋਹਣ ਸਿੰਘ ਸੀਤਲ, ਇਹਨਾਂ ਦੀ ਕਿਤਾਬ ਹੈ, ਇਹਦੇ ਵਿੱਚ ਇਹ ਲਿਖਦੇ ਨੇ ਕਿ ਪਹਾੜੀ ਦੇ ਨਾਮ ਨੈਣਾ ਦੇਵੀ ਤੇ ਗੁਰਦੇਵ ਦੇ ਇਕਾਂਤ ਵਾਸ 'ਚੋਂ ਭੁਲੇਖਾ ਪਾ ਕੇ ਜਾਂ ਚਲਾਕੀ ਨਾਲ ਗਿਣ ਮਿੱਥ ਕੇ ਕੁਝ ਲੋਕਾਂ ਨੇ ਦੇਵੀ ਪੂਜਨ ਹੋਮ ਦੀ ਮਨ ਘੜਤ ਕਹਾਣੀ ਘੜ ਲਈ ਹੈ। ਅਸੀਂ ਪੂਰਨ ਵਿਸ਼ਵਾਸ ਨਾਲ ਕਹਿ ਰਹੇ ਹਾਂ, ਕਦੇ ਦੇਵੀ ਦੀ ਪੂਜਾ ਕੀਤੀ ਗਈ, ਦਿਖਾਵੇ ਮਾਤਰ ਵੀ ਨਹੀਂ, ਨਾ ਹੀ ਇਸ ਮਨੋਰਥ ਵਾਸਤੇ ਹੋਮ ਕੀਤਾ ਗਿਆ। ਗੁਰੂ ਗੋਬਿੰਦ ਸਿੰਘ ਜੀ ਵਰਗੇ ਦ੍ਰਿੜ ਵਿਸ਼ਵਾਸੀ ਮਹਾਂਪੁਰਸ਼ ਲੋਕਾਂ ਦੇ ਭਰਮ ਕੱਢਣ ਵਾਸਤੇ ਵੀ ਐਸਾ ਨਹੀਂ ਕਰ ਸਕਦੇ। ਹੁਣ ਇੱਥੇ ਆ ਕੇ ਹਰ ਕੋਈ ਉਲਝ ਜਾਂਦਾ ਹੈ ਕਿ ਕਿਹਨੂੰ ਸੱਚ ਮੰਨੀਏ ਤੇ ਕਿਹਨੂੰ ਝੂਠ ਮੰਨੀਏ, ਕਿਵੇਂ ਪਤਾ ਕਰੀਏ ਕਿ ਸੱਚ ਕੀ ਹੈ। ਇੱਥੇ ਹੁਣ ਆਪਾਂ ਇਹ ਦੇਖਦੇ ਹਾਂ ਕਿ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਦਰਜ ਪਵਿੱਤਰ ਬਾਣੀ 'ਚ ਇਸ ਵਿਸ਼ੇ ਬਾਰੇ ਲਿਖਿਆ ਗਿਆ ਹੈ ਕਿ ਕੀ ਸੋਚ ਹੈ। ਹੁਣ ਇੱਥੇ ਜੇ ਆਪਾਂ ਦੇਖੀਏ ਤਾਂ ਇੱਕ ਗੁਰੂ ਗ੍ਰੰਥ ਸਾਹਿਬ ਨੇ, ਇੱਕ ਦਸਮ ਗ੍ਰੰਥ, ਜਿਹਨੂੰ ਬਚਿੱਤਰ ਨਾਟਕ ਵੀ ਕਿਹਾ ਗਿਆ। ਕੁਝ ਇਤਿਹਾਸਕਾਰਾਂ ਦੀ ਇਹ ਰਾਏ ਹੈ ਕਿ ਦਸਮ ਗ੍ਰੰਥ ਗੁਰੂ ਗੋਬਿੰਦ ਸਿੰਘ ਜੀ ਦੀ ਲਿਖਤਾ, ਕੁਝ ਇਸ ਗੱਲ ਵੀ ਨਹੀਂ ਮੰਨਦੇ। ਇੱਥੇ ਹੁਣ ਉਹੀ ਗੱਲ ਆ ਕਿ ਇੱਕ ਵਿਚਾਰਧਾਰਕ ਮਤਭੇਦ ਆ ਤੇ ਆਪਾਂ ਜਿਹੜੀਆਂ ਵੀ ਉਦਾਹਰਨਾਂ ਲਵਾਂਗੇ ਉਹ ਗੁਰੂ ਗ੍ਰੰਥ ਸਾਹਿਬ ਦੇ ਵਿੱਚੋਂ ਹੀ ਲਵਾਂਗੇ। ਉਦਾਹਰਨਾਂ ਤਾਂ ਦਸਮ ਗ੍ਰੰਥ ਵਿੱਚ ਵੀ ਬਹੁਤ ਨੇ ਇਸ ਵਿਸ਼ੇ ਨੂੰ ਲੈ ਕੇ, ਪਰ ਹੁਣ ਅਸੀਂ ਉੱਥੇ ਪਹਿਲਾਂ ਤਾਂ ਮਤਭੇਦ ਆ, ਦੋਨੋਂ ਵਰਗਾਂ ਦੀ ਇੱਜ਼ਤ ਕਰਦੇ ਹੋਏ ਦਸਮ ਗ੍ਰੰਥ 'ਚੋਂ ਉਦਾਹਰਨਾਂ ਨਹੀਂ ਲਵਾਂਗੇ ਆਪਾਂ। ਪਰ ਇੱਕ ਸ਼ਬਦ ਜੋ ਕਿਸੇ ਵਿਸ਼ੇ ਨੂੰ ਲੈ ਕੇ ਸਭ ਤੋਂ ਪਹਿਲਾਂ ਦਿਮਾਗ ਦੇ ਵਿੱਚ ਆਉਂਦਾ ਹੈ, ਉਹ ਇਹ ਹੈ ਭਗੌਤੀ। ਭਗੌਤੀ ਸ਼ਬਦ ਇਹ ਕਿਹਾ ਜਾਂਦਾ ਹੈ ਭਗਵਤੀ, ਇਹ ਭਗਵਤੀ ਤੋਂ ਲਿਆ ਗਿਆ, ਜਿਸ ਦਾ ਮਤਲਬ ਹੀ ਦੇਵੀ ਹੈ, ਦੁਰਗਾ ਹੈ, ਚੰਡੀ, ਕਾਲਕਾ। ਹੁਣ ਆਪਾਂ ਅਰਦਾਸ ਵੀ ਕਰਦੇ ਹਾਂ, ਉਹਦੇ ਵਿੱਚ ਵੀ ਆਉਂਦਾ ਹੈ ਪ੍ਰਿਥਮ ਭਗੌਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ। ਹੁਣ ਇਹ ਭਗੌਤੀ ਸ਼ਬਦ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਵੀ ਆਇਆ ਹੈ, ਪਰ ਕੀ ਉੱਥੇ ਭਗੌਤੀ ਦਾ ਮਤਲਬ ਦੇਵੀ ਹੈ? ਸਭ ਤੋਂ ਪਹਿਲਾਂ ਤੀਜੇ ਗੁਰੂ ਗੁਰੂ ਅਮਰਦਾਸ ਜੀ ਨੇ ਆਪਣੀ ਪਵਿੱਤਰ ਬਾਣੀ ਦੇ ਵਿੱਚੋਂ ਭਗੌਤੀ ਸ਼ਬਦ ਵਰਤਿਆ, ਗੁਰੂ ਅਰਜਨ ਦੇਵ ਜੀ ਨੇ ਵਰਤਿਆ, ਹੋਰ ਬੜੀ ਵਾਰ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਭਗੌਤੀ ਸ਼ਬਦ ਵਰਤਿਆ ਗਿਆ, ਪਰ ਇੱਕ ਵੀ ਵਾਰ ਭਗੌਤੀ ਦਾ ਮਤਲਬ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਦੇਵੀ ਨਹੀਂ ਹੈ। ਫਿਰ ਕੀ ਕੀ ਮਤਲਬ ਆਪਾਂ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਦਰਜ ਪਵਿੱਤਰ ਬਾਣੀ ਚੋਂ ਕੁਝ ਕੁ ਉਦਾਹਰਨਾਂ ਲੈਂਦੇ ਹਾਂ। ਜਿਵੇਂ ਕਿ ਸਭ ਤੋਂ ਪਹਿਲਾਂ ਜੋ ਗੁਰੂ ਅਮਰਦਾਸ ਜੀ ਨੇ ਬਾਣੀ ਰਚੀ, ਜਿਸ ਵਿੱਚ ਭਗੌਤੀ ਸ਼ਬਦ ਵਰਤਿਆ ਸੀ।
ਉਸ ਦਾ ਅਰਥ ਇਹ ਹੈ ਕਿ ਸੱਚਾ ਭਗਤ ਉਹ ਹੈ ਜੋ ਅਕਾਲ ਪੁਰਖ ਨੂੰ ਜਾਣ ਲੈਂਦਾ ਹੈ। ਇੱਥੇ ਭਗਉਤੀ ਦਾ ਅਰਥ ਹੈ ਭਗਤ। ਹੁਣ ਇਸ ਤੋਂ ਅੱਗੇ ਅੰਗ 8 ਤੇ ਹੀ ਦਰਜ ਹੈ, ਅੰਤਰ ਕਪਟ ਭਗਉਤੀ ਕਹਾਏ। ਇੱਥੇ ਵੀ ਭਗਉਤੀ ਦਾ ਮਤਲਬ ਭਗਤੀ ਹੈ। ਜੋ ਇਨਸਾਨ ਮਨ ਦੇ ਵਿੱਚ ਖੋਟ ਤੇ ਆਪਣੇ ਆਪ ਨੂੰ ਭਗਤ ਕਹਾਵੇ, ਪਖੰਡ ਕਰਕੇ, ਉਹ ਅਕਾਲ ਪੁਰਖ ਦੀ ਮਿਹਰ ਕਦੇ ਨਹੀਂ ਪ੍ਰਾਪਤ ਕਰ ਸਕਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।